ਮੈਂ ਲਗਭਗ ਹਰ ਹਫਤੇ ਇੱਕ ਅੱਧਾ ਨਿਯੁਕਤੀ ਪੱਤਰ ਸਮਾਰੋਹ ਕਰਦਾ, ਤੁਹਾਡੇ ਸਾਹਮਣੇ ਲਿਖਿਆ ਪਿਆ ਹੈ, ਬਿਆਲੀ ਹਜ਼ਾਰ ਨੌਂ ਸੌ ਪਲੱਸ ਹੋ ਗਈਆਂ ਸਰਕਾਰੀ, ਬਿਆਲੀ ਹਜ਼ਾਰ ਨੌਂ ਸੌ ਪਲੱਸ। ਹਜੇ ਦੋ ਸਾਲ ਹੋਣ ਨੂੰ ਨੌਂ ਦਿਨ ਬਾਕੀ ਨੇ। ਸੋਲਾਂ ਮਾਰਚ ਨੂੰ ਦੋ ਸਾਲ ਹੋਣਗੇ ਜਦੋਂ ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਸਹੁੰ ਚੁੱਕੀ ਸੀ। ਦੋ ਸਾਲਾਂ 'ਚ ਅਸੀਂ ਬਿਆਲੀ ਹਜ਼ਾਰ ਨੌਂ ਸੌ ਉਹ ਨੌਕਰੀ ਜਿਹਦੇ ਵਿੱਚ ਕੋਈ ਹਰਡਲ ਨਹੀਂ, ਕੋਈ ਕੋਰਟ ਦਾ ਕੇਸ ਨਹੀਂ। ਅਸੀਂ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ। ਪਹਿਲਾਂ ਸਾਡਾ ਜਿਹੜਾ ਲਾਅ ਡਿਪਾਰਟਮੈਂਟ ਹੈ, ਅਸੀਂ ਉਹਨਾਂ ਤੋਂ ਪਹਿਲਾਂ ਕਲੀਅਰੈਂਸ ਲੈਂਦੇ ਹਾਂ ਕਿ ਆ ਨੌਕਰੀਆਂ ਦੇਤੀਆਂ, ਕਿਤੇ ਕੋਈ ਪੀਆਈਐਲ ਨਾ ਹੋ ਜੇ, ਕਿਤੇ ਇਹਦੇ ਇਹਦੇ ਵਿਰੁੱਧ ਕੋਈ ਰਿਟ ਨਾ ਪੈ ਜੇ, ਕਿਤੇ ਜਿਨ੍ਹਾਂ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਦਿੱਤੀਆਂ ਉਹ ਦਫ਼ਤਰ ਜਾਣ ਦੀ ਬਜਾਏ ਕਚਹਿਰੀਆਂ ਦੇ ਧੱਕੇ ਨਾ ਖਾਣ। ਤਾਂ ਅਸੀਂ ਕਲੀਅਰ ਕਰਦੇ ਹਾਂ ਪਹਿਲਾਂ ਲੀਗਲ ਤੌਰ ਤੇ। ਹੁਣ ਤੁਸੀਂ ਅੱਜ ਨਿਯੁਕਤੀ ਪੱਤਰ ਲਓਗੇ, ਕੱਲ੍ਹ ਤੋਂ ਆਪਣੇ ਕੰਮ ਤੇ ਹੋਵੋਗੇ। ਕੋਈ ਤੁਹਾਨੂੰ ਇੱਧਰ ਉੱਧਰ ਜਾਂ ਕੋਈ ਵਕੀਲ ਜਾਂ ਕੋਈ ਹੋਰ ਦੇਖਣ ਦੀ ਲੋੜ ਨਹੀਂ। ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਤੁਸੀਂ ਬਹੁਤ ਮਿਹਨਤ ਕਰਕੇ ਅੱਗੇ ਆਏ ਹੋ। ਉਹ ਜਿਵੇਂ ਕਹਿੰਦੇ ਆ ਕਿ ਲੜਦੀਆਂ ਫੌਜਾਂ ਨਾਂ ਜਰਨੈਲ ਦਾ, ਸਾਡਾ ਤਾਂ ਨਾਂ ਹੀ ਹੈ, ਮਿਹਨਤ ਤੁਸੀਂ ਕੀਤੀ ਹੈ। ਸਵੇਰੇ ਉੱਠ ਉੱਠ ਕੇ ਪੜ੍ਹਾਈਆਂ ਕੀਤੀਆਂ ਮਾਰਨਿੰਗ, ਨਾਲ ਕੰਮ ਵੀ ਕੋਈ ਹੋਰ ਕਰਦੇ ਹੋਵੋਗੇ, ਨਾਲ ਕੰਪਿਊਟਰ ਦੀ ਪੜ੍ਹਾਈ ਕਰਦੇ ਹੋਵੋਗੇ। ਕਈ ਬੱਚੇ ਖੇਤ ਵੀ ਜਾਂਦੇ ਹੋਣਗੇ ਤੇ ਨਾਲ ਕਿਤਾਬ ਲੈ ਜਾਂਦੇ ਹੋਣਗੇ। ਕਈ ਕੋਈ ਪ੍ਰਾਈਵੇਟ ਕੰਪਨੀ ਜੌਬ ਕਰਦੇ ਹੋਣਗੇ, ਆਉਂਦੇ ਜਾਂ ਜਾਂਦੇ ਜਦੋਂ ਥੋੜਾ ਟਾਈਮ ਮਿਲਦਾ ਉਦੋਂ ਪੜ੍ਹਦੇ ਹੋਣਗੇ, ਟੈਸਟ ਦੀ ਤਿਆਰੀ ਕਰਦੇ ਹੋਣਗੇ। ਤੇ ਟੈਸਟ ਦੀ ਤਿਆਰੀ ਹੋ ਗਈ ਤੇ ਟੈਸਟ ਚੋਂ ਨੰਬਰ ਆ ਗਏ ਤਾਂ ਦਿਲ ਉਦੋਂ ਟੁੱਟਦਾ, ਪਹਿਲਾਂ ਉਦੋਂ ਟੁੱਟ ਦਿਲ ਟੁੱਟਦਾ ਰਿਹਾ, ਟੈਸਟ ਚੋਂ ਵੀ ਨੰਬਰ ਆ ਗਏ, ਸਾਰਾ ਕੁਝ ਹੋ ਗਿਆ, ਪਰ ਕੋਈ ਸਿਫਾਰਿਸ਼ ਨਹੀਂ ਮਿਲੀ, ਕੋਈ ਐਮਐਲਏ ਜਾਂ ਮੰਤਰੀ ਨਹੀਂ ਮਿਲਿਆ, ਜਾਂ ਬਾਪੂ ਕੋਲੇ ਪੈਸੇ ਹੈ ਨਹੀਂ, ਤਾਂ ਫੇਰ ਨੈਗੇਟਿਵਿਟੀ ਆਉਂਦੀ ਸੀ ਕਿ ਇੰਨੀ ਮਿਹਨਤ ਕਰਕੇ ਵੀ ਜੇ ਕੁਝ ਨਹੀਂ ਬਣਦਾ, ਚਲੋ ਫਿਰ ਕੋਈ ਹੋਰ ਦਰਵਾਜ਼ਾ ਖੜਕਾਈਏ, ਚਲੋ ਵਿਦੇਸ਼ਾਂ ਨੂੰ ਭੱਜੀਏ। ਜਿਸ ਤਰ੍ਹਾਂ ਨਵਾਂ ਸ਼ਹਿਰ ਵਾਲੀ ਕੁੜੀ ਨੇ ਕਿਹਾ ਕਿ ਵਿਦੇਸ਼ ਜਾਣ ਦੀ ਤਿਆਰੀ ਸੀ, ਪਰ ਇੱਥੇ ਰਹਿ ਕੇ ਪੰਜਾਬ ਦੀ ਸੇਵਾ ਕਰਕੇ ਜ਼ਿਆਦਾ ਮਜ਼ਾ ਆਊ, ਕਿਉਂਕਿ ਆਪਾਂ ਆਪਣੇ ਪੰਜਾਬ ਨੂੰ ਹੀ ਠੀਕ ਕਰਨਾ ਹੈ। ਆਪਾਂ ਵਿਦੇਸ਼ਾਂ 'ਚ ਜਾ ਕੇ ਕਾਹਦੇ ਵਾਸਤੇ ਰੋਲੀ ਰੋਲੀ ਜਾਂਦੇ ਹਾਂ? ਨਾ ਭਾਸ਼ਾ ਆਪਣੇ ਨਾਲ ਜਿਹੜੀ ਹੈ ਮੇਲ ਖਾਂਦੀ ਹੈ, ਨਾ ਮੌਸਮ ਮੇਲ ਖਾਂਦਾ, ਨਾ ਰਹਿਣ ਸਹਿਣ ਮੇਲ ਖਾਂਦਾ, ਨਾ ਕਲਚਰ ਮੇਲ ਖਾਂਦਾ। ਸੋ ਜੇ ਇੱਥੇ ਹੀ ਰਹਿ ਕੇ ਨੌਕਰੀ ਮਿਲ ਜੇ, ਸ਼ਾਮ ਨੂੰ ਉਹਦੇ ਪਰਿਵਾਰ ਜਾਈਏ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨਾਲ ਖੁਸ਼ੀਆਂ ਗਮਾਂ ਗਮੀਆਂ 'ਚ ਸ਼ਾਮਲ ਹੋਈਏ।